ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡਾ ਅੰਜਲੀ। ਫਗਵਾੜਾ ਸ਼ਹਿਰ ਦੇ ਨਾਲ ਲੱਗਦੇ ਪਿੰਡ ਪੰਡੋਰੀ ਵਿਖੇ ਉਸ ਸਮੇਂ ਹੜਕੰਪ ਮਚ ਗਿਆ ਜਦੋਂ All India Detective Anti Crime Bureau ਨਾਂ ਦੀ ਸੰਸਥਾ ਨੇ ਇੱਕ ਕਰਿਆਨੇ ਦੀ ਦੁਕਾਨ ਤੇ ਵਿਕ ਰਹੀ ਚਾਈਨਾ ਡੋਰ ਸਮੇਤ ਇੱਕ ਦੁਕਾਨਦਾਰ ਨੂੰ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ। ਤੇ ਮਿਲੀ ਜਾਣਕਾਰੀ ਦੇ ਮੁਤਾਬਿਕ ਸੰਸਥਾ ਵੱਲੋਂ ਰਾਮਪਾਲ ਕਰਿਆਨਾ ਸਟੋਰ ਤੋਂ ਲਗਭਗ ਬਾਰਾਂ ਗੱਟੂ ਖਤਰਨਾਕ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ, ਜਿਸ ਤੋਂ ਬਾਅਦ ਦੁਕਾਨਦਾਰ ਨੂੰ ਮੌਕੇ ਤੇ ਹੀ ਕਾਬੂ ਕਰਕੇ ਫਗਵਾੜਾ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਾਜੀਵ ਦੁੱਗਲ ਨੇ ਦੱਸਿਆ ਕਿ ਸਰਕਾਰ ਵੱਲੋਂ ਚਾਈਨਾ ਡੋਰ ਤੇ ਪੂਰਨ ਪਾਬੰਦੀ ਲਗਾਈ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਕੁਝ ਲਾਲਚੀ ਦੁਕਾਨਦਾਰ ਆਪਣੇ ਨਿੱਜੀ ਫਾਇਦੇ ਲਈ ਲੋਕਾਂ ਦੀ ਜਾ-ਨ ਨਾਲ ਖਿਲਵਾੜ ਕਰਦੇ ਸਾਫ਼ ਨਜ਼ਰ ਆ ਰਹੇ ਹਨ। ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਲੋਹੜੀ ਅਤੇ ਬਸੰਤ ਦੇ ਤਿਉਹਾਰਾਂ ਨੂੰ ਧਿਆਨ ਦੇ ਵਿੱਚ ਰੱਖਦੇ ਅਜਿਹੇ ਦੁਕਾਨਦਾਰਾਂ ਤੇ ਸਖਤ ਨਜ਼ਰ ਰੱਖੀ ਜਾਵੇ ਤਾਂ ਜੋ ਚਾਈਨਾ ਡੋਰ ਦੀ ਵਿਕਰੀ ਤੇ ਪੂਰੀ ਤਰ੍ਹਾਂ ਰੋਕ ਲਗਾਈ ਜਾ ਸਕੇ। ਤੇ ਫਿਲਹਾਲ ਫਗਵਾੜਾ ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕੀ ਨਾਮ ਤੇਰਾ?
ਨਹੀਂ, ਹੈ ਨਹੀਂ ਗੇ ਭਾਜੀ।
ਨਾਮ ਤਾਂ ਦੱਸ।
ਇਹੀ ਸੀ।
ਉਹ ਨਾਮ ਤਾਂ ਦੱਸ ਕੀ ਆ? ਹਲੋ ਜੀ, ਨਾਮ ਬੋਲ, ਕੀ ਤੇਰਾ?
ਰਾਮਪਾਲ ਜੀ।
ਪਿੰਡ ਬੋਲ।
ਪੰਡੋਰੀ।
ਬਾਪ ਦਾ ਨਾਮ ਕੀ ਆ?
ਹੰਸਰਾਜ, ਹੰਸਰਾਜ।
ਤੈਨੂੰ ਨਹੀਂ ਪਤਾ ਤੂੰ ਕਿਹੜੀ ਡੋਰ ਵੇਚਦਾ ਪਿਆ?
ਇਹ ਭਾਜੀ ਲੈ ਕੇ ਇਹ ਗਏ, ਏਦਾਂ ਹੀ ਰੱਖ ਕੇ ਜਾਂਦੇ ਆ।
ਮਾਰ ਕੈਮਰਾ ਬੰਦ।
ਕੌਣ ਲੈ ਕੇ ਜਾ, ਕੌਣ ਰੱਖ ਕੇ ਜਾਂਦਾ, ਕੌਣ ਦੇ ਕੇ ਜਾਂਦਾ?
ਦੇ ਦੇ ਕੇ ਜਾਂਦੇ ਆ ਜੀ, ਉਹ ਲੈ ਜਾਂਦੇ ਆ ਕੇ ਆ ਕੇ।
ਆ ਦੇਖੋ ਮਾਰੇ, ਪਿੰਡ ਪੰਡੋਰੀ ਦੇ ਵਿੱਚੋਂ ਚਾਈਨਾ ਦੇ ਕਿੰਨੇ ਗੱਟੂ ਫੜੇ ਆ ਚਾਈਨਾ ਡੋਰ।
ਜੀ ਆਪਣਾ?
ਮੇਰਾ ਨਾਮ ਰਜੀਤ ਦੁੱਗਲ ਜੀ।
ਹਾਂਜੀ ਸਰ, ਅਸੀਂ ਸਦਰ ਥਾਣੇ ਦੇ ਬਾਹਰ ਖੜੇ ਆ, ਕੀ ਮਾਮਲਾ ਕੀ ਸਰ?
ਮਾਮਲਾ ਜੀ, ਇੱਥੇ ਸਾਡੀ ਇਕੱਤੀ ਦਸੰਬਰ ਨੂੰ ਗੱਡੀ ਪੈਟਰੋਲਿੰਗ ਸ਼ੁਰੂ ਹੋਈ ਸੀਗੀ ਵੀ ਕ੍ਰਾਈਮ ਦੇ ਖਿਲਾਫ। ਅਸੀਂ ਅੱਜ ਪੰਡੋਰੀ ਦੇ ਵਿੱਚ ਚਾਈਨਾ ਡੋਰ ਵਾਲਾ ਬੰਦਾ ਫੜ ਕੇ ਪੁਲਿਸ ਨੂੰ ਦਿੱਤਾ ਆ, ਜਿੱਥੋਂ ਬਾਰਾਂ ਕੱਟੂ ਨਿਕਲੇ ਆ ਚਾਈਨਾ ਡੋਰ ਦੇ।
ਕਿੰਨੇ ਬੰਦੇ ਸੀਗੇ?
ਇੱਕੋ ਹੀ ਬੰਦਾ ਜੀ।
ਨਾਮ ਵਗੈਰਾ ਦੁਕਾਨ ਦਾ ਕੋਈ?
ਰਾਮਪਾਲ।
ਦੁਕਾਨ ਕਾਹਦੀ ਸੀਗੀ?
ਇਹ ਕਰਿਆਨੇ ਦੀ ਦੁਕਾਨ ਆ ਜੀ।
ਪੰਡੋਰੀ ਦੇ ਵਿੱਚ ਹੀ ਹੈ?
ਹਾਂਜੀ, ਪੰਡੋਰੀ ਦੇ ਵਿੱਚ ਆ ਜੀ।
ਤੇ ਬਾਰਾਂ ਗੱਟੂ ਫੜ ਕੇ ਦਿੱਤੇ?
ਬਾਰਾਂ ਕੱਟੂ ਜੀ।
ਤੇ ਕੀ ਮਤਲਬ ਕਿ ਮੈਸੇਜ ਛੱਡਣਾ ਚਾਹੁੰਦੇ ਤੁਸੀਂ?
ਅਸੀਂ ਮੈਸੇਜ ਛੱਡਣਾ ਚਾਹੁੰਦੇ ਆ ਵੀ ਅਸੀਂ ਜਨਤਾ ਨੂੰ ਦੱਸਣਾ ਚਾਹੁੰਦੇ ਵੀ ਚਾਈਨਾ ਡੋਰ ਦਾ ਇਸਤੇਮਾਲ ਬੱਚਿਆਂ ਨੂੰ ਨਾ ਕਰਾਉਣ, ਕਿ ਵੀ ਬਾਕੀ ਹੋਰ ਵੀ ਬੱਚੇ ਦੁਕਾਨਦਾਰਾਂ ਨੂੰ ਕਹਿੰਦੇ ਵੀ ਚੈ- ਚਾਈਨਾ ਡੋਰਾ ਨਾ ਵੇਚਣ, ਵੀ ਕਿਸੇ ਦੀ ਜਾਨ ਨੂੰ ਖਤਰਾ ਹੁੰਦਾ, ਇਸ ਨਾ ਹੋਵੇ ਖਤਰਾ। ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਹਾਂ ਵੀ ਇਹਨਾਂ ਧਿਆਨ ਦਿੱਤਾ ਜਾਵੇ ਡੋਰਾਂ ਬਾਰੇ।
ਪ੍ਰਸ਼ਾਸਨ ਦੇ ਧਿਆਨ 'ਚ ਮਾਮਲਾ ਲਿਆਂਦਾ ਜੀ ਇਹ?
ਹਾਂਜੀ, ਲਿਆਂਦਾ ਜੀ।
ਕੋਈ ਮਤਲਬ ਕਿ ਲਿਖਤੀ ਰੂਪ ਹੋਈ ਆ?
ਹਾਂਜੀ, ਲਿਖਤੀ ਰੂਪ ਹੈ ਜੀ। ਰਾਜੀਨਾਮਾ ਇਹਨੇ ਕੀਤਾ ਸੀ ਕਿ ਮੈਂ ਦੁਬਾਰਾ ਅਸੀਂ ਨਹੀਂ ਕੰਮ ਕਰਾਂਗੇ। ਫਿਰ ਇਹ ਸਾਨੂੰ ਇਹ ਧਮਕੀਆਂ ਦੇਣ ਲੱਗ ਗਿਆ ਜੀ। ਆਪਣਾ ਆਮ ਪਾਰਟੀ ਦਾ ਕੋਈ ਬੰਦਾ ਇਹ ਹੈਗਾ ਜੀ, ਉਹ ਕਹਿੰਦਾ ਜੀ ਵੀ ਇਹ- ਇਹਨੂੰ ਛੱਡ ਦਿਓ, ਕੋਈ ਗੱਲ ਨਹੀਂ। ਮੈਂ ਕਿਹਾ ਅਸੀਂ ਕੋਈ ਅਸੀਂ ਕੀ ਲੈਣਾ ਦੇਣਾ ਨਹੀਂ ਸੀ, ਪਰ ਗੱਟੂ ਵਗੈਰਾ ਅਸੀਂ ਦੇ ਦਿੱਤੇ ਥਾਣੇ, ਵੀ ਤੁਸੀਂ ਉੱਥੇ ਥਾਣੇ ਆਓ। ਅਸੀਂ ਵੀ ਉਹਨੂੰ ਕਿਹਾ ਵੀ ਤੂੰ ਮੁੱਖ ਸਰਕਾਰ ਹੋ ਕੇ ਤੁਸੀਂ ਇਹ ਕੰਮ ਕਰਨਾ ਉਹਨੇ ਚੰਗਾ ਨਹੀਂ ਲੱਗਦਾ।
ਅਤੇ ਆਮ ਪਾਰਟੀ ਦੇ ਕੋਈ ਬੰਦੇ?
ਹਾਂਜੀ, ਇੱਕ ਬੰਦਾ ਸੀਗਾ ਜੀ, ਅਸੀਂ ਉਹਦਾ ਨਾਂ ਨਹੀਂ ਲੈਣਾ, ਉਹ ਸਾਡੇ ਗੁਪਤਾ ਨਾਂ ਜੀ। ਜੇ ਮੌਕੇ ਦੇ ਕੋਈ ਹੋਇਆ ਦੱਸ ਵੀ ਦੇਵਾਂਗੇ ਜੀ।
ਅਤੇ ਬਾਰਾਂ ਗੱਟੂ ਫੜ ਹੋਏ ਹੈ ਨਾ।
ਬਾਰਾਂ ਕੱਟੋ ਜੀ।